ਸੰਗਰੂਰ ਤੁਸੀਂ ਬਹੁਤ ਸਾਲਾਂ ਦੇ ਵਿੱਚ ਰਹੇ, ਤੁਸੀਂ ਉੱਥੇ ਆਪਣਾ ਜਾ ਕੇ ਘਰ ਵਸਾਇਆ, ਇੱਕ ਪਰਿਵਾਰ ਹੈ ਤੁਹਾਡਾ। ਉਹ ਕਿਤੇ ਹੈ ਦਿਲ ਦੇ ਵਿੱਚ ਕਿ ਸੰਗਰੂਰ ਤੋਂ ਜੇ ਟਿਕਟ ਮਿਲਦੀ ਤਾਂ ਜ਼ਿਆਦਾ ਬੈਟਰ ਸੀ, ਜਾਂ ਕੋਈ ਫਰਕ ਨਹੀਂ ਪੈਂਦਾ ਕਿ ਸੰਗਰੂਰ ਤੇ ਆਨੰਦਪੁਰ ਸਾਹਿਬ ਇੱਕੋ ਜਿਹੇ ਹੀ ਹੈ?
ਨਹੀਂ, ਇਸ ਤਰ੍ਹਾਂ ਹੈ ਕਿ ਮੈਨੂੰ ਕੋਈ ਐਸੀ ਜਿਹੀ ਫੀਲਿੰਗ ਤਾਂ ਨਹੀਂ ਹੈ। ਪਹਿਲਾਂ ਮੇਰੇ ਮਨ 'ਚ ਚੋਣ ਲੜਨ ਦਾ ਨਹੀਂ ਸੀਗਾ ਤੇ ਇਸੇ ਕਰਕੇ ਮੈਂ ਸੰਗਰੂਰ ਦੇ ਉੱਪਰ ਖਹਿਰਾ ਸਾਹਿਬ ਨੂੰ ਦਾ ਨਾਮ ਆਇਆ, ਬਟ ਲੇਕਿਨ ਫਿਰ ਬਾਅਦ 'ਚ ਪਾਰਟੀ ਨੇ ਡਿਸਾਈਡ ਕੀਤਾ ਕਿ ਵੀ ਤੁਸੀਂ ਚੋਣ ਲੜੋ, ਤਾਂ ਅੱਜ ਪਾਰਟੀ ਨੇ ਉਰੋਂ ਚੋਣ ਲੜਨ ਵਾਸਤੇ ਮੌਕਾ ਦਿੱਤਾ ਹੈ। ਵਧੀਆ ਲੋਕ ਹੈ ਉਰੇ, ਜਿਸ ਤਰ੍ਹਾਂ ਸੰਗਰੂਰ ਦੇ ਲੋਕ ਚੰਗੇ ਸੀ, ਇਹ ਵੀ ਚੰਗੇ ਲੋਕ ਹੈ। ਛੋਟੀ ਕਿਸਾਨੀ ਹੈ ਉਰੇ, ਜ਼ਿਆਦਾ ਬੜੇ ਲੋਕਾਂ ਕੋਲ ਪੈਲੀਆਂ ਨਹੀਂ ਹੈਗੀਆਂ ਔਰ ਉਰੇ ਦੀਆਂ ਡਿਫਰੈਂਟ ਪ੍ਰੋਬਲਮਸ ਹੈ ਲੋਕਾਂ ਦੀਆਂ। ਉਰੇ ਕੰਢੀ ਦੇ ਇਲਾਕੇ ਦੀ ਅੱਡ ਦਿੱਕਤ ਹੈ, ਉਰੇ ਕਿਸੇ ਜਗ੍ਹਾ ਦੇ ਉੱਪਰ ਪਾਣੀ ਦੀ ਕਮੀ ਹੈ, ਕਿਤੇ ਪਾਣੀ ਨੀਵਾਂ ਹੈ, ਕਿਸੇ ਜਗ੍ਹਾ ਦੇ ਉੱਪਰ ਪਿੰਡਾਂ 'ਚ ਪਾਣੀ ਪੀਣ ਵਾਲਾ ਮਿਲਦਾ ਨਹੀਂ ਹੈ, ਕਿਸੇ ਜਗ੍ਹਾ ਦੇ ਉੱਪਰ ਪਾਣੀ ਦੀ ਮਾਰ ਹੈ। ਤੋ ਇਹ ਸਾਰਾ ਇੱਕ ਚੀਜ਼ਾਂ ਦੇ ਉੱਪਰ ਇੱਕ ਪਲੈਨਡ ਤਰੀਕੇ ਨਾਲ ਕੰਮ ਕਰਨ ਦੀ ਲੋੜ ਹੈ। ਮੋਹਾਲੀ ਦੇ ਡਿਫਰੈਂਟ ਪ੍ਰੋਬਲਮਸ ਹੈ, ਖਰੜ ਦੀਆਂ ਡਿਫਰੈਂਟ ਪ੍ਰੋਬਲਮਸ ਹੈ ਔਰ ਮੈਂ ਇਹ ਫੀਲ ਕਰਦਾ ਕਿ it's a good constituency ਔਰ ਗੁਰੂ ਦੀ ਨਗਰੀ ਹੈ, ਮਾਤਾ ਨੈਣਾ ਦੇਵੀ ਦੀ ਨਗਰੀ ਹੈ। ਸੇਵਾ ਕਰਾਂਗੇ, ਸੱਚੀ ਸੁੱਚੀ ਸੇਵਾ ਹੋਊਗੀ ਔਰ ਪਹਿਲਾਂ ਵੀ ਕੀਤੀ ਹੈ, ਅੱਗੇ ਵੀ ਕਰਾਂਗੇ। ਮੈਨੂੰ ਕੰਮ ਕਰਨ ਦੇ ਵਿੱਚ, ਮੈਨੂੰ ਕੰਮ ਕਰਨ ਦਾ ਸ਼ੌਕ ਹੈ।
ਪਰ ਹਲਕਾ ਬਹੁਤ ਵੱਡਾ ਸਿੰਗਲਾ ਸਾਹਿਬ, ਅਸੀਂ ਵੀ ਦੇਖਿਆ ਘੁੰਮ ਕੇ, ਬਹੁਤ ਵੱਡਾ ਹਲਕਾ, ਕਿੱਥੇ ਮੋਹਾਲੀ ਤੇ ਕਿੱਥੇ ਇੱਧਰ ਨੰਗਲ, ਆਨੰਦਪੁਰ ਸਾਹਿਬ ਤੋਂ ਵੀ ਅੱਗੇ ਜਾ ਕੇ।
ਹਾਂ, ਨਹੀਂ, ਬਿਲਕੁਲ ਹਲਕਾ ਬਹੁਤ ਵੱਡਾ ਹੈ ਔਰ ਮੈਨੂੰ ਜਦੋਂ ਟਿਕਟ ਮਿਲਿਆ ਉਸ ਤੋਂ ਬਾਅਦ ਟਾਈਮ ਵੀ ਬੜਾ ਘੱਟ ਮਿਲਿਆ, ਪਰ ਲੇਕਿਨ ਬਹੁਤ ਸੰਗਤ ਨੇ, ਲੋਕਾਂ ਨੇ, ਇਲਾਕੇ ਨੇ, ਸਭ ਨੇ ਪਿਆਰ ਦਿੱਤਾ। ਲੀਡਰ ਸਾਹਿਬਾਨਾਂ ਨੇ, ਕਿਸੇ ਬੰਦੇ ਨੇ ਮੈਨੂੰ ਅਪੋਜ਼ ਨਹੀਂ ਕੀਤਾ, ਹਰ ਬੰਦੇ ਨੇ ਮੇਰਾ ਸਾਥ ਦੇਣ ਦਾ ਵਾਅਦਾ ਕੀਤਾ। ਔਰ ਅੱਜ ਤੁਸੀਂ ਕੈਂਪੇਨ ਦੇਖ ਰਹੇ ਹੋ, ਹਰ ਜਗ੍ਹਾ ਦੇ ਉੱਪਰ ਲੋਕ ਭਰੇ ਪਏ ਸੀਗੇ, ਕਿਸ ਤਰੀਕੇ ਨਾਲ ਲੋਕ ਉਡੀਕ ਕਰ ਰਹੇ ਸੀ। ਤੋ ਮੈਂ ਸਮਝਦਾ ਕਿ ਬੜਾ ਪਿਆਰ ਮਿਲਿਆ, ਆਸ਼ੀਰਵਾਦ ਮਿਲਿਆ ਇਲਾਕੇ ਦਾ ਔਰ ਜ਼ਰੂਰ ਇਲਾਕੇ ਦੀ ਸੇਵਾ ਕਰਾਂਗੇ।
ਦਿਲ ਦੇ ਵਿੱਚ ਕਿ ਸੰਗਰੂਰ ਤੋਂ ਜੇ ਟਿਕਟ ਮਿਲਦੀ ਤਾਂ ਜ਼ਿਆਦਾ ਬੈਟਰ ਸੀ, ਜਾਂ ਕੋਈ ਫਰਕ ਨਹੀਂ ਪੈਂਦਾ ਕਿ ਸੰਗਰੂਰ ਤੇ ਆਨੰਦਪੁਰ ਸਾਹਿਬ ਇੱਕੋ ਜਿਹੇ ਹੀ ਹੈ?
ਨਹੀਂ, ਇਸ ਤਰ੍ਹਾਂ ਹੈ ਕਿ ਮੈਨੂੰ ਕੋਈ ਐਸੀ ਜਿਹੀ ਫੀਲਿੰਗ ਤਾਂ ਨਹੀਂ ਹੈ। ਪਹਿਲਾਂ ਮੇਰੇ ਮਨ 'ਚ ਚੋਣ ਲੜਨ ਦਾ ਨਹੀਂ ਸੀਗਾ ਤੇ ਇਸੇ ਕਰਕੇ ਮੈਂ ਸੰਗਰੂਰ ਦੇ ਉੱਪਰ ਖਹਿਰਾ ਸਾਹਿਬ ਨੂੰ ਦਾ ਨਾਮ ਆਇਆ, ਬਟ ਲੇਕਿਨ ਫਿਰ ਬਾਅਦ 'ਚ ਪਾਰਟੀ ਨੇ ਡਿਸਾਈਡ ਕੀਤਾ ਕਿ ਵੀ ਤੁਸੀਂ ਚੋਣ ਲੜੋ, ਤਾਂ ਅੱਜ ਪਾਰਟੀ ਨੇ ਉਰੋਂ ਚੋਣ ਲੜਨ ਵਾਸਤੇ ਮੌਕਾ ਦਿੱਤਾ ਹੈ। ਵਧੀਆ ਲੋਕ ਹੈ ਉਰੇ, ਜਿਸ ਤਰ੍ਹਾਂ ਸੰਗਰੂਰ ਦੇ ਲੋਕ ਚੰਗੇ ਸੀ, ਇਹ ਵੀ ਚੰਗੇ ਲੋਕ ਹੈ। ਛੋਟੀ ਕਿਸਾਨੀ ਹੈ ਉਰੇ, ਜ਼ਿਆਦਾ ਬੜੇ ਲੋਕਾਂ ਕੋਲ ਪੈਲੀਆਂ ਨਹੀਂ ਹੈਗੀਆਂ ਔਰ ਉਰੇ ਦੀਆਂ ਡਿਫਰੈਂਟ ਪ੍ਰੋਬਲਮਸ ਹੈ ਲੋਕਾਂ ਦੀਆਂ। ਉਰੇ ਕੰਢੀ ਦੇ ਇਲਾਕੇ ਦੀ ਅੱਡ ਦਿੱਕਤ ਹੈ, ਉਰੇ ਕਿਸੇ ਜਗ੍ਹਾ ਦੇ ਉੱਪਰ ਪਾਣੀ ਦੀ ਕਮੀ ਹੈ, ਕਿਤੇ ਪਾਣੀ ਨੀਵਾਂ ਹੈ, ਕਿਸੇ ਜਗ੍ਹਾ ਦੇ ਉੱਪਰ ਪਿੰਡਾਂ 'ਚ ਪਾਣੀ ਪੀਣ ਵਾਲਾ ਮਿਲਦਾ ਨਹੀਂ ਹੈ, ਕਿਸੇ ਜਗ੍ਹਾ ਦੇ ਉੱਪਰ ਪਾਣੀ ਦੀ ਮਾਰ ਹੈ। ਤੋ ਇਹ ਸਾਰਾ ਇੱਕ ਚੀਜ਼ਾਂ ਦੇ ਉੱਪਰ ਇੱਕ ਪਲੈਨਡ ਤਰੀਕੇ ਨਾਲ ਕੰਮ ਕਰਨ ਦੀ ਲੋੜ ਹੈ।
ਮੋਹਾਲੀ ਦੇ ਡਿਫਰੈਂਟ ਪ੍ਰੋਬਲਮਸ ਹੈ, ਖਰੜ ਦੀਆਂ ਡਿਫਰੈਂਟ ਪ੍ਰੋਬਲਮਸ ਹੈ। ਔਰ ਮੈਂ ਇਹ ਫੀਲ ਕਰਦਾ ਕਿ it's a good constituency ਔਰ ਗੁਰੂ ਦੀ ਨਗਰੀ ਹੈ, ਮਾਤਾ ਨੈਣਾ ਦੇਵੀ ਦੀ ਨਗਰੀ ਹੈ। ਸੇਵਾ ਕਰਾਂਗੇ, ਸੱਚੀ ਸੁੱਚੀ ਸੇਵਾ ਹੋਊਗੀ ਔਰ ਪਹਿਲਾਂ ਵੀ ਕੀਤੀ ਹੈ, ਅੱਗੇ ਵੀ ਕਰਾਂਗੇ। ਮੈਨੂੰ ਕੰਮ ਕਰਨ ਦੇ ਵਿੱਚ, ਮੈਨੂੰ ਕੰਮ ਕਰਨ ਦਾ ਸ਼ੌਕ ਹੈ।
ਪਰ ਹਲਕਾ ਬਹੁਤ ਵੱਡਾ ਸਿੰਗਲਾ ਸਾਹਿਬ, ਅਸੀਂ ਵੀ ਦੇਖਿਆ ਘੁੰਮ ਕੇ, ਬਹੁਤ ਵੱਡਾ ਹਲਕਾ, ਕਿੱਥੇ ਮੋਹਾਲੀ ਤੇ ਕਿੱਥੇ ਇੱਧਰ ਨੰਗਲ, ਆਨੰਦਪੁਰ ਸਾਹਿਬ ਤੋਂ ਵੀ ਅੱਗੇ ਜਾ ਕੇ।
ਹਾਂ, ਨਹੀਂ, ਬਿਲਕੁਲ ਹਲਕਾ ਬਹੁਤ ਵੱਡਾ ਹੈ ਔਰ ਮੈਨੂੰ ਜਦੋਂ ਟਿਕਟ ਮਿਲਿਆ ਉਸ ਤੋਂ ਬਾਅਦ ਟਾਈਮ ਵੀ ਬੜਾ ਘੱਟ ਮਿਲਿਆ, ਪਰ ਲੇਕਿਨ ਬਹੁਤ ਸੰਗਤ ਨੇ, ਲੋਕਾਂ ਨੇ, ਇਲਾਕੇ ਨੇ, ਸਭ ਨੇ ਪਿਆਰ ਦਿੱਤਾ। ਲੀਡਰ ਸਾਹਿਬਾਨਾਂ ਨੇ, ਕਿਸੇ ਬੰਦੇ ਨੇ ਮੈਨੂੰ ਅਪੋਜ਼ ਨਹੀਂ ਕੀਤਾ, ਹਰ ਬੰਦੇ ਨੇ ਮੇਰਾ ਸਾਥ ਦੇਣ ਦਾ ਵਾਅਦਾ ਕੀਤਾ। ਔਰ ਅੱਜ ਤੁਸੀਂ ਕੈਂਪੇਨ ਦੇਖ ਰਹੇ ਹੋ, ਹਰ ਜਗ੍ਹਾ ਦੇ ਉੱਪਰ ਲੋਕ ਭਰੇ ਪਏ ਸੀਗੇ, ਕਿਸ ਤਰੀਕੇ ਨਾਲ ਲੋਕ ਉਡੀਕ ਕਰ ਰਹੇ ਸੀ। ਤੋ ਮੈਂ ਸਮਝਦਾ ਕਿ ਬੜਾ ਪਿਆਰ ਮਿਲਿਆ, ਆਸ਼ੀਰਵਾਦ ਮਿਲਿਆ ਇਲਾਕੇ ਦਾ ਔਰ ਜ਼ਰੂਰ ਇਲਾਕੇ ਦੀ ਸੇਵਾ ਕਰਾਂਗੇ।